ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਹੋਈ ਹੈ, ਜਿਹਦੇ ਵਿੱਚ ਸੋਸ਼ਲ ਮੀਡੀਆ 'ਤੇ ਜਿਸ 'ਤੇ ਇੱਕ ਲੇਡੀ ਜਿਹੜੀ ਨਸ਼ਾ ਵੇਚਦੀ ਦਿਖਾਈ ਦੇ ਰਹੀ ਹੈ। ਅਸੀਂ ਉਹ ਵੀਡੀਓ ਜਿਹੜੀ ਮਾਨਯੋਗ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਮੁਤਾਬਕ ਇਮੀਡੀਏਟਲੀ ਉਹ ਲੇਡੀ ਜਿਹੜੀ ਸਾਡੇ ਵੱਲੋਂ ਆਇਡੈਂਟੀਫਾਈ ਕੀਤੀ ਗਈ ਤੇ ਪਤਾ ਲੱਗਿਆ ਕਿ ਇਹ ਗੋਗੀ ਕੌਰ ਹੈ ਉਹਦਾ ਨਾਮ, ਪਤਨੀ ਜਰਨੈਲ ਸਿੰਘ, ਇਸੇ ਪਿੰਡ ਦੀ ਲੰਗੜੋਈ ਦੀ ਵਸਨੀਕ ਹੈ। ਇਹ ਲੇਡੀ ਤੇ ਹੁਣ ਤੱਕ ਦੋ ਮੁਕੱਦਮੇ ਡਰੱਗਸ ਦੇ ਦਰਜ ਨੇ। ਇੱਕ ਪਿਛਲੇ ਸਾਲ ਅਗਸਤ ਦੇ ਵਿੱਚ ਦਰਜ ਹੋਇਆ ਸੀ ਤੇ ਇੱਕ ਇਸ ਸਾਲ ਜਨਵਰੀ ਦੇ ਵਿੱਚ ਹੋਇਆ ਸੀ। ਇਸ ਸਾਲ ਜਨਵਰੀ ਦੇ ਵਿੱਚ ਇਹ ਤੋਂ ਪਸਿਆਣਾ ਥਾਣਾ ਵੱਲੋਂ ਕਰੀਬ 500 ਗੋਲੀਆਂ ਜਿਹੜੀਆਂ ਨਸ਼ੀਲੀਆਂ ਬਰਾਮਦ ਹੋਈਆਂ ਸੀਗੀਆਂ ਤੇ ਉਹਦੇ ਵਿੱਚ ਇਹ ਜੂਨ 'ਚ ਬੇਲ ਤੇ ਆਈ ਹੈ ਤੇ ਹੁਣ ਇਹ ਤੋਂ ਦੁਬਾਰਾ ਜਿਹੜਾ ਨਸ਼ਾ ਵੇਚਿਆ ਜਾ ਰਿਹਾ ਸੀ। ਇਸੇ ਮਾਮਲੇ 'ਚ ਐਸਐਸਪੀ ਸਾਹਿਬ ਦੀ ਗਾਈਡਲਾਈਨਸ ਮੁਤਾਬਕ ਕੱਲ੍ਹ ਵੀ ਇਸ ਪਿੰਡ ਦੇ ਵਿੱਚ ਕਾਰਡਨ ਸਰਚ ਆਪਰੇਸ਼ਨ ਕੀਤਾ ਸੀ। ਅੱਜ ਸਵੇਰ ਤੋਂ ਵੀ ਸਾਡੀਆਂ ਟੀਮਾਂ ਇੱਥੇ ਲੱਗੀਆਂ ਹੋਈਆਂ ਨੇ। ਸਵੇਰੇ ਜਿਹੜੇ ਸਾਡੇ ਵੱਲੋਂ ਸਾਰੇ ਘਰਾਂ ਦੀ ਚੈਕਿੰਗ ਕੀਤੀ ਗਈ, ਹੁਣ ਦੁਬਾਰਾ ਅਸੀਂ ਜਿਹੜੀ ਫੇਰ ਇੱਕ ਵਾਰੀ ਸਾਰੇ ਘਰਾਂ ਨੂੰ ਦੁਬਾਰਾ ਚੈੱਕ ਕਰ ਰਹੇ ਹਾਂ, ਜਿਹੜੇ ਸਾਡੇ ਸਸਪੀਸ਼ੀਅਸ ਜਿੱਥੇ ਜਿਨ੍ਹਾਂ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਹੈ ਵੀ ਇਹ ਨਸ਼ੇ ਦੀ ਐਕਟੀਵਿਟੀ 'ਚ ਇਨਵੋਲਵ ਕੀਤੇ ਜਾ ਸਕਦੇ। ਕਿ ਹੁਣ ਤੱਕ ਇਸ ਪਿੰਡ ਦੇ ਵਿੱਚ ਅਸੀਂ 13 ਵਾਰ ਜਿਹੜਾ ਡਰੱਗਸ ਰਿਕਵਰੀ ਹੋਣ ਕਰਕੇ 13 ਐਨਡੀਪੀਐਸ ਦੇ ਮੁਕੱਦਮੇ ਦਰਜ ਨੇ। ਇਸ ਪਿੰਡ ਦੇ ਵਿੱਚ ਅਸੀਂ 5 ਵਾਰ ਜਨਵਰੀ ਤੋਂ ਲੈ ਕੇ ਕਾਰਡਨ ਸਰਚ ਆਪਰੇਸ਼ਨ ਵੀ ਕੀਤਾ, ਸਾਰੇ ਪਿੰਡ ਨੂੰ ਘੇਰ ਕੇ ਮਤਲਬ ਸਾਰੇ ਘਰਾਂ ਦੀ ਚੈਕਿੰਗ ਵੀ ਕੀਤੀ ਗਈ ਹੈ। ਜਿਹੜਾ ਕੀ ਹੈ ਕਿ ਇਸ ਤਰ੍ਹਾਂ ਦੀ ਐਕਟੀਵਿਟੀ ਕਈ ਜਿਹੜੀ ਇਹ ਲੇਡੀ ਹੈ ਇਹ ਕ੍ਰਿਮੀਨਲ ਪਿਛੋਕੜ ਦੀ ਹੈ, ਕਿਉਂਕਿ ਤੇ ਦੋ ਮੁਕੱਦਮੇ ਆਲਰੇਡੀ ਦਰਜ ਹੈ। ਅਸੀਂ ਜਲਦ ਤੋਂ ਜਲਦ ਇਹਨੂੰ ਕਾਬੂ ਕਰਕੇ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਬਾਕੀ ਜਿਹੜੀ ਅੱਜ ਦੀ ਐਕਟੀਵਿਟੀ ਹੈ ਸਾਡੀ, ਇਹਦੇ ਵਿੱਚ ਜਿਵੇਂ ਵੀ ਕੋਈ ਸਾਡੀ ਰਿਕਵਰੀ ਹੁੰਦੀ ਹੈ ਉਹ ਸ਼ਾਮ ਨੂੰ ਤੁਹਾਨੂੰ ਦੱਸਿਆ ਜਾਊਗਾ। ਜਿਵੇਂ ਪਟਿਆਲਾ ਜ਼ਿਲ੍ਹੇ ਦੀ ਗੱਲ ਕਰੀਏ, ਜਦੋਂ ਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਟੈਨਿਓਰ ਦੇ ਵਿੱਚ ਪਟਿਆਲਾ ਪੁਲਿਸ ਨੇ ਬਹੁਤ ਡਰੱਗਸ ਦੀਆਂ ਵੱਡੀਆਂ ਖੇਪਾਂ ਬਰਾਮਦ ਕੀਤੀਆਂ ਨੇ ਤੇ ਕਾਫੀ ਮੁਕੱਦਮੇ ਦਰਜ ਕੀਤੇ ਨੇ। ਅਸੀਂ ਪਿਛਲੇ ਮਹੀਨੇ ਦੋ ਮਹੀਨੇ 'ਚ ਐਸਐਸਪੀ ਸਾਹਿਬ ਦੀ ਗਾਈਡਲਾਈਨਸ ਮੁਤਾਬਕ ਸਾਡੇ ਜ਼ਿਲ੍ਹੇ ਦੇ ਕਾਫੀ ਥਾਣਿਆਂ ਦੇ ਵਿੱਚ 15 ਤੋਂ 20 ਜਿਹੜੇ ਵੱਡੇ ਸਮਗਲਰ ਹੈ ਉਹਨਾਂ ਦੀ ਪ੍ਰਾਪਰਟੀ ਵੀ ਜ਼ਬਤ ਕਰਾਈ ਗਈ ਹੈ। ਉਹਦੇ 'ਚ ਸਾਡੀ ਐਕਟੀਵਿਟੀ ਚੱਲ ਰਹੀ ਹੈ। ਉਸ ਤੋਂ ਬਿਨਾਂ ਜਿਹੜੇ ਅਸੀਂ ਨਸ਼ਿਆਂ ਦੇ ਅਗੇਂਸਟ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ, ਅਸੀਂ ਕੈਂਪ ਵੀ ਲਗਾ ਰਹੇ ਹਾਂ ਤੇ ਸੈਮੀਨਾਰ ਵੀ ਕੀਤੇ ਜਾ ਰਹੇ ਨੇ। ਇਸ ਕਰਕੇ ਜਿਹੜੇ ਕੁਝ ਬੰਦੇ ਹਲੇ ਵੀ ਜਿਹੜੇ ਇਸ ਤਰ੍ਹਾਂ ਦੀ ਐਕਟੀਵਿਟੀ 'ਚ ਇਨਵੋਲਵ ਹੈ, ਉਹਨਾਂ ਨੂੰ ਜਲਦ ਤੋਂ ਜਲਦ ਉਹਨੂੰ ਕਾਬੂ ਕਰਕੇ ਉਹਨਾਂ ਤੇ ਕਾਰਵਾਈ ਕੀਤੀ।
ਸਰ, ਜਿਹੜੇ ਨੌਜਵਾਨ ਨੇ ਵੀਡੀਓ ਵਾਇਰਲ ਕੀਤੀ, ਉਹਨੇ ਕਿਹਾ ਕਿ ਬੜੇ ਜਿਗਰੇ ਨਾਲ ਮੈਂ ਕਰ ਰਿਹਾ ਹੈਗਾ ਤੇ ਲੋਕ ਮੇਰੀ ਜ਼ਰੂਰ ਮਦਦ ਕਰਨ। ਲੱਗ ਰਿਹਾ ਨਹੀਂ ਉਹਦੇ ਉੱਪਰ ਕੋਈ ਪ੍ਰੈਸ਼ਰ ਹੋਊਗਾ ਜਾਂ ਉਹਨੂੰ ਰੋਕ ਰਿਹਾ ਸੀ ਕੋਈ ਜਾਂ ਕੋਈ?
ਨਹੀਂ, ਦੇਖੋ, ਅਸੀਂ ਸਾਨੂੰ ਜੇ ਕੋਈ ਬੰਦਾ ਇਨਫੋਰਮੇਸ਼ਨ ਦੇ ਰਿਹਾ, ਅਸੀਂ ਤਾਂ ਲੋਕਾਂ ਨੂੰ ਕਹਿ ਰਹੇ ਹਾਂ ਵੀ ਸਾਨੂੰ ਦੱਸੋ ਜੇ ਕਿਤੇ ਕੋਈ ਡਰੱਗ ਵਿਕ ਰਹੀ ਹੈ। ਜੇ ਉਹਨੇ ਸਾਨੂੰ ਕੋਈ ਇਨਫੋਰਮੇਸ਼ਨ ਦੱਸੀ, ਅਸੀਂ ਹੁਣ ਲੋਕ ਸਾਡਾ ਸਾਥ ਦੇ ਰਹੇ ਨੇ, ਵਿਲੇਜ ਲੈਵਲ 'ਤੇ ਆਪਣੇ ਜਿਹੜੇ ਐਂਟੀ ਡਰੱਗ ਕਮੇਟੀਆਂ ਬਣਾ ਰਹੇ ਨੇ, ਉਹਦੇ ਨਾਲ ਸਾਡੇ ਕੋਲ ਹੋਰ ਇਨਫੋਰਮੇਸ਼ਨ ਆ ਰਹੀ ਹੈ ਤੇ ਸਾਨੂੰ ਉਮੀਦ ਹੈ ਅਸੀਂ ਉਹਨਾਂ ਦੇ ਸਹਿਯੋਗ ਨਾਲ ਜਲਦ ਤੋਂ ਜਲਦ ਜਿਹੜਾ ਨਸ਼ਾ ਖਤਮ ਕਰਨ 'ਚ ਸਕਸੈਸਫੁਲ ਹੋਵਾਂਗੇ।
ਸਰ, ਪਿੰਡ ਵਾਸੀਆਂ ਵੱਲੋਂ ਇਹ ਵੀ ਕਿਹਾ ਜਾਂਦਾ ਹੈਗਾ ਕਿ ਉਹ ਇਸ ਕਰਕੇ ਕਿ ਸ਼ਾਇਦ ਕਿਸੇ ਡਰ ਕਰਕੇ ਨਾ ਬੋਲ ਰਹੇ ਹੋਣ, ਸ਼ਾਇਦ ਤੁਹਾਨੂੰ ਲੱਗਦਾ ਹੋਵੇ ਕਿ ਤਾਂ ਹੀ, ਜੇ ਪਹਿਲਾਂ ਵੀ ਹੋ ਸਕਦੀ ਸੀ ਇਹ ਚੀਜ਼ਾਂ ਮਤਲਬ।
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਦੇਖੋ, ਲੋਕਾਂ 'ਚ ਜਿਹੜੇ ਡਰੱਗਸ ਦੀ ਲੜਾਈ ਹੈ, ਇਹ ਇਕੱਲੇ ਪੁਲਿਸ ਦੇ ਐਕਟਿਵ ਹੋਣ ਨਾਲ ਜਾਂ ਸਰਕਾਰ ਦੇ ਐਕਟਿਵ ਹੋਣ ਨਾਲ ਨਹੀਂ ਖਤਮ ਹੋਊਗੀ। ਜਦੋਂ ਹੁਣ ਲੋਕ ਐਕਟਿਵ ਹੋ ਗਏ, ਲੋਕ ਇਹ ਇੱਕ ਦੂਜੇ ਨੂੰ ਮਤਲਬ ਅਵੇਅਰ ਕਰਨ ਲੱਗ ਗਏ ਤੇ ਲੋਕ ਜਿਹੜੇ ਮਾੜੇ ਬੰਦਿਆਂ ਬਾਰੇ ਸਾਨੂੰ ਦੱਸਣ ਲੱਗ ਗਏ, ਤਾਂ ਮੈਨੂੰ ਉਮੀਦ ਹੈ ਵੀ ਜਲਦ ਤੋਂ ਜਲਦ ਜਿਹੜਾ ਇਹ ਪੰਜਾਬ ਹੈ ਇਸ ਲੜਾਈ 'ਚ ਜਿੱਤ ਹਾਸਲ ਕਰੂਗਾ ਤੇ ਜਿਹੜੇ ਨਸ਼ੇ ਦੇ ਜਿਹੜੇ ਸੌਦਾਗਰ ਨੇ, ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾ ਸਕਦਾ।